ਪਹਿਲੀ ਗੱਲ ਤਾਂ ਉਹਨਾਂ ਦਾ ਹੋਣਾ ਹੀ ਮਿਸ ਕਰਦਾ ਜੀ। ਅੱਛਾ, ਯਾਦਾਂ ਹੈਗੀਆਂ, ਕਈ ਵਾਰੀ ਅਸੀਂ ਉਸ ਨਾਲ ਕਰ ਲਈਦਾ ਕਿ ਵੀ ਯਾਦ ਕਰਕੇ ਵੀ ਅਸੀਂ ਇੱਦਾਂ ਮਹਿਸੂਸ ਕਰ ਲਈਦਾ ਕਿ ਨਾਲ ਹੀ ਨੇ, ਪਰ ਉਹਨਾਂ ਦੀ ਗਾਈਡੈਂਸ ਬਹੁਤ ਮਿਸ ਕਰਦਾ ਜੀ। ਅ, ਗਲਤ ਗੱਲ ਇਹ ਹੋਈ ਕਿ ਜਦ ਤੱਕ ਉਹ ਸੀਗੀਆਂ, ਉਹ ਗਾਈਡੈਂਸ ਸਮਝ ਨਹੀਂ ਆਈਆਂ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਹਰ ਇੱਕ ਸ਼ਬਦਾਵਲੀ ਉਹ ਮੇਰੇ ਜ਼ਿੰਦਗੀ ਨੂੰ ਰੁਖ ਦੇ ਰਹੀ ਹੈ। ਤੋ ਗੱਲ ਥੋੜ੍ਹੀ ਸਹੀ ਹੈ। ਮੈਂ ਚਾਹੁੰਦਾ ਸੀ ਐਕਟਰ ਬਣਨਾ, ਉਹ ਚਾਹੁੰਦੇ ਡਾਕਟਰ ਬਣਨਾ। ਮੈਂ ਡਾਕਟਰ ਬਣ ਗਿਆ ਤੇ ਮੈਂ ਕੁਦਰਤੀ ਕਹਿ ਤਾ ਇੱਕ ਦਿਨ, ਮੈਂ ਕਿਹਾ, ਮਾਤਾ, ਮੈਂ ਐਕਟਰ ਬਣਨਾ। ਤੇ ਕਹਿੰਦੀ, ਫਿਰ ਐਕਟਰ ਬਣ ਕੇ ਦਿਖਾਈਂ। ਅੱਛਾ, ਉਸ ਵੇਲੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਜੀ ਕਿਉਂ? ਕਹਿੰਦੇ, ਦੇਖ, ਅਗਰ ਤੂੰ ਨਾ ਬਣਿਆ ਤਾਂ ਫਿਰ ਦੋ ਸੁਪਨੇ ਟੁੱਟਣੇ, ਤਾਂ ਪੋਸੀਬਿਲਿਟੀ ਨਹੀਂ ਹੈ। ਉਸ ਵੇਲੇ ਮੈਨੂੰ ਸ਼ਾਇਦ ਇਹਦੀ ਸੰਜੀਦਗੀ ਸਮਝ ਨਹੀਂ ਆਈ। ਸੋ ਹਮੇਸ਼ਾ ਰਿਸ਼ਤਿਆਂ ਦੀ ਡੂੰਘਾਈ ਕਈ ਵਾਰੀ ਉਹਨਾਂ ਦੇ ਵਿਛੋੜਿਆਂ ਤੋਂ ਪੱਲੇ ਪੈਂਦੀ ਹੈ। ਅ, ਸ਼ਾਇਦ ਮੈਂ ਇਸ ਲਈ ਇੱਦਾਂ ਦੇ ਸਬਜੈਕਟ ਚੱਕਣਾ ਚਾਹੁੰਦਾ ਤਾਂ ਕਿ ਲੋਕਾਂ ਨੂੰ ਰਿਸ਼ਤੇ ਸਮਝਾ ਸਕੀਏ। ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ, ਪੂਰੀ ਜੀਵਨ ਹੈ। ਅ, ਜਿਹੜਾ ਮੂਮੈਂਟ ਤੁਸੀਂ ਕਹੋਗੇ, ਉਹ ਕੋਈ ਨਾ ਕੋਈ ਕਹਾਣੀ ਲੈ ਕੇ ਆਊਗਾ।